ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਸੇਵਾ ਕਰਨ ਦਾ ਬਲ ਬਖਸ਼ਣਾ, ਭੂਲ ਚੂਕ ਮਾਫ ਕਰਨਾ। ਆਈਆਂ ਸੰਗਤਾਂ ਦੀ ਹਾਜ਼ਰੀ ਪ੍ਰਵਾਨ ਕਰਨੀ, ਕਾਰਜ ਰਾਸ ਕਰਨੇ, ਯਾਤਰਾ ਸਫਲੀ ਕਰਨੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਗੋਦਾਵਰੀ ਦੇ ਕੰਢੇ ਤੋਂ ਜਿਹੜੇ ਹਰ ਰੋਜ਼ ਦੀ ਤਰ੍ਹਾਂ ਗਾਗਰ ਜਿਹੜੀ ਹੈ ਉਹ ਤਖਤ ਸ੍ਰੀ ਹਜੂਰ ਸਾਹਿਬ ਅਬਚਲ ਨਗਰ ਜਿਹੜੀ ਉੱਥੇ ਲੈ ਕੇ ਜਾਈ ਜਾ ਰਹੇ ਆ ਬਾਬਾ ਜੀ। 2 ਵੱਜ ਕੇ 15 ਮਿੰਟ ਦਾ ਜਿਹੜਾ ਟਾਈਮ ਹੋ ਗਿਆ ਹੈ। ਤੁਹਾਨੂੰ ਇਸ ਗਾਗਰ ਦੇ ਦਰਸ਼ਨ ਕਰਾ ਰਹੇ ਹਾਂ। ਇਸ ਤਰ੍ਹਾਂ ਸੋਨਾ ਜਿਹੜਾ ਉਹਦੇ ਵਿੱਚ ਉਤਸ਼ਾਹ ਜਿਹੜਾ ਪਾਇਆ ਜਾ ਰਿਹਾ ਹੈ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਹਨ, ਉਹ ਜਿਹੜੀਆਂ ਬਾਬਾ ਜੀ ਦੇ ਨਾਲ ਜਾ ਰਹੀਆਂ ਹਨ। ਹੁਣ ਜਿਹੜੀਆਂ ਸਾਰੀਆਂ ਸੰਗਤਾਂ ਇਹ ਤਖਤ ਜੀ ਸ੍ਰੀ ਹਜੂਰ ਸਾਹਿਬ ਦੇ ਗੁਰਦੁਆਰਾ ਸਾਹਿਬ ਵਿਖੇ ਜਾਣਗੀਆਂ, ਜਿੱਥੇ ਕਿ ਗਾਗਰ ਦੇ ਨਾਲ ਜਿਹੜੇ ਆ ਗੁਰੂ ਸਾਹਿਬ ਜੀ ਦੇ ਇਸ਼ਨਾਨ ਕਰਵਾਏ ਜਾਣਗੇ ਤੇ ਉਸ ਉਪਰੰਤ ਜਿਹੜਾ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਜਾਏਗਾ। ਤੁਹਾਨੂੰ ਜਿਹੜੀਆਂ ਇਹ ਹਜੂਰ ਸਾਹਿਬ ਤੋਂ ਤਸਵੀਰਾਂ ਦਿਖਾ ਰਹੇ ਹਾਂ ਗੋਦਾਵਰੀ ਨਦੀ ਦੇ ਕੰਢੇ ਤੋਂ, ਜਿੱਥੇ ਕਿ ਹੁਣ ਬਾਬਾ ਜੀ ਗਾਗਰ ਜਿਹੜੀ ਆ ਲੈ ਕੇ ਉਹ ਤਖਤ ਸ੍ਰੀ ਹਜੂਰ ਸਾਹਿਬ ਦੇ ਮੇਨ ਦਰਬਾਰ ਵੱਲ ਰਵਾਨਾ ਹੋ ਗਏ ਹਨ।